ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ 4 ਜਨਵਰੀ ਯਾਨੀ ਕਿ ਅੱਜ ਦੇ ਮੌਸਮ ਦੀ। ਸ਼ਾਮ ਤੱਕ ਮੌਸਮ ਕਿਵੇਂ ਦਾ ਰਹਿ ਸਕਦਾ ਜੀ, ਅਗਲੇ 24 ਘੰਟਿਆਂ ਦੇ ਦੌਰਾਨ ਕੀ ਕੁਝ ਬਦਲਾਅ ਮੌਸਮ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਨੇ ਔਰ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤੇ ਗਏ ਨੇ ਪੰਜਾਬ ਦੇ ਵਿੱਚ। ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਦੇਖਦੇ ਹਾਂ ਜੀ ਸੈਟਲਾਈਟ ਤਸਵੀਰਾਂ। ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ ਇਸ ਵੇਲੇ ਦੀਆਂ ਜੋ ਸੈਟਲਾਈਟ ਤਸਵੀਰਾਂ ਨੇ ਤੇ ਸੰਘਣੀ ਧੁੰਦ ਦੀ ਜਿਹੜੀ ਮੋਟੀ ਚਾਦਰ ਹੈ ਉਹ ਲਗਭਗ ਪੰਜਾਬ ਤੇ ਨਾਲ ਲੱਗਦੇ ਸੂਬਿਆਂ ਦੇ ਉੱਤੇ ਛਾਈ ਹੋਈ ਹੈ। ਪੰਜਾਬ, ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼ ਤੇ ਨਾਲ ਜਿਹੜੇ ਆਪਣੇ ਪੂਰਬੀ ਸੂਬੇ ਨੇ ਉੱਥੇ ਤੱਕ ਇਹ ਜਿਹੜੇ ਸੰਘਣੀ ਧੁੰਦ ਹੈ ਇਹ ਛਾਈ ਹੋਈ ਹੈ ਜੀ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ। ਪੰਜਾਬ ਦੀ ਗੱਲ ਕਰ ਲੈਂਦੇ ਹਾਂ ਜੀ। ਪੰਜਾਬ ਦੇ ਵਿੱਚ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਜਿਹੜੀ ਧੁੰਦ ਹੈ ਉਹ ਬਹੁਤ ਸੰਘਣੀ ਹੈ। ਆਉਣ ਵਾਲੇ ਜਿਹੜੇ 4-5 ਘੰਟੇ ਹੋਣਗੇ ਜੀ, ਧੁੰਦ ਤੋਂ ਰਾਹਤ ਮਿਲਣ ਦੀ ਉਮੀਦ ਹੈ। ਜਿਵੇਂ ਕਿ ਕੱਲ੍ਹ ਬਾਅਦ ਦੁਪਹਿਰ ਤੋਂ ਬਾਅਦ ਧੁੱਪ ਚੜ੍ਹੀ ਸੀਗੀ ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਖੇਤਰਾਂ ਦੇ ਵਿੱਚ ਜਿਹੜੀ ਹੈ ਧੁੱਪ ਚੜ੍ਹ ਸਕਦੀ ਹੈਗੀ ਆ, ਖਾਸ ਕਰ ਆਪਣੇ ਜਿਹੜੇ ਮਾਲਵੇ ਦੇ ਪੂਰਬੀ ਜ਼ਿਲ੍ਹੇ ਆ, ਜਿਨ੍ਹਾਂ 'ਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ ਔਰ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਬਰਨਾਲਾ, ਮਾਨਸਾ, ਸੰਗਰੂਰ। ਸੋ ਇਹ ਜਿਹੜੇ ਜ਼ਿਲ੍ਹੇ ਨੇ ਜੀ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਾਅਦ ਦੁਪਹਿਰ ਤੋਂ ਬਾਅਦ ਯਾਨੀ ਕਿ 2-3 ਵਜੇ ਤੋਂ ਬਾਅਦ ਧੁੱਪ ਚੜ੍ਹਨ ਦੇ ਆਸਾਰ ਆ ਜਿਹੜੇ ਉਹ ਬਣ ਰਹੇ ਹੈ। ਪੱਛਮੀ ਜ਼ਿਲ੍ਹਿਆਂ ਦੇ ਵਿੱਚ ਉਮੀਦ ਘੱਟ ਹੈ, ਪਰ ਕਿਤੇ ਕਿਤੇ ਅੱਜ ਧੁੱਪ ਚੜ੍ਹਨ ਦੇ ਆਸਾਰ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਵੀ ਨੇ। ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਫਿਰੋਜ਼ਪੁਰ, ਅਬੋਹਰ ਇਹਨਾਂ ਖੇਤਰਾਂ ਦੇ ਵਿੱਚ ਵੀ ਜਿਹੜੀ ਆ ਧੁੱਪ ਚੜ੍ਹ ਸਕਦੀ ਆ ਬਾਅਦ ਦੁਪਹਿਰ ਤੋਂ ਬਾਅਦ ਜੀ। ਤੇ ਫਿਲਹਾਲ ਧੁੰਦ ਤੋਂ ਰਾਹਤ ਨਹੀਂ ਹੈ, 4-5 ਘੰਟੇ ਇਹ ਸੰਘਣੀ ਧੁੰਦ ਇਸੇ ਤਰ੍ਹਾਂ ਜਾਰੀ ਰਹੇਗੀ। ਅਲਰਟ ਵੀ ਜਾਰੀ ਕੀਤੇ ਗਏ ਸੀਗੇ ਤੇ ਤੁਸੀਂ ਦੇਖ ਸਕਦੇ ਹੋ ਜੀ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਕੀਤੇ ਗਏ ਸੀ। ਸੋ ਅੱਜ ਮੌਸਮ ਵਿਭਾਗ ਵੱਲੋਂ ਜੀ ਇਹਨਾਂ ਖੇਤਰਾਂ ਦੇ ਵਿੱਚ ਅਲਰਟ ਜਾਰੀ ਕੀਤੇ ਗਏ ਸੀਗੇ, ਯੈਲੋ ਅਲਰਟ ਸੰਘਣੀ ਧੁੰਦ ਦੇ, ਤੇ ਲਗਭਗ ਮਾਲਵੇ ਦੇ ਸਾਰੇ ਜ਼ਿਲ੍ਹੇ ਨੇ ਜੀ। ਤੁਸੀਂ ਦੇਖ ਸਕਦੇ ਹੋ ਸਰਦੂਲਗੜ੍ਹ, ਬੁਢਲਾਡਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਪਟਿਆਲਾ, ਡੇਰਾਬੱਸੀ, ਅਮਲੋਹ, ਮੋਹਾਲੀ, ਚੰਡੀਗੜ੍ਹ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਖਰੜ, ਖਮਾਣੋ, ਲੁਧਿਆਣਾ ਔਰ ਬਾਘਾ ਪੁਰਾਣਾ, ਮੋਗਾ, ਜਗਰਾਉਂ, ਲੁਧਿਆਣਾ ਪੱਛਮੀ ਵਿੱਚ ਸੰਘਣੀ ਧੁੰਦ ਦੀ ਜਿਹੜੀ ਹੈ ਸੰਭਾਵਨਾ ਦੱਸੀ ਗਈ ਸੀ। ਸੋ ਅੱਜ ਇਹਨਾਂ ਖੇਤਰਾਂ ਦੇ ਵਿੱਚ ਜਿਹੜੀ ਹੈ ਸੰਘਣੀ ਧੁੰਦ ਛਾਈ ਹੋਈ ਹੈ। ਦੂਜੇ ਪਾਸੇ ਦੁਆਬੇ ਦੇ ਖੇਤਰ ਨੇ ਔਰ ਆਪਣੇ ਮਾਝੇ ਦੇ ਖੇਤਰ ਨੇ ਜੀ, ਲਗਭਗ ਸਾਰੇ ਪੰਜਾਬ ਦੇ ਵਿੱਚ ਕਹਿ ਲਈਏ, ਜਿਵੇਂ ਤੁਸੀਂ ਦੇਖ ਸਕਦੇ ਹੋ ਨਕਸ਼ੇ ਦੇ ਵਿੱਚ ਜਿੱਥੇ ਤੁਹਾਨੂੰ ਪੀਲਾ ਰੰਗ ਨਜ਼ਰ ਆ ਰਿਹਾ ਜੀ, ਇੱਥੇ ਯੈਲੋ ਅਲਰਟ ਜਾਰੀ ਨੇ। ਦੂਜੇ ਪਾਸੇ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਖੇਤਰ ਹੈ, ਪੰਜਾਬ ਦੇ ਕੁਝ ਪੂਰਬੀ ਜ਼ਿਲ੍ਹੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆ ਔਰੇਂਜ ਅਲਰਟ ਜਾਰੀ ਕੀਤੇ ਗਏ ਸੀਗੇ ਸੰਘਣੀ ਧੁੰਦ ਨੂੰ ਲੈ ਕੇ। ਸੋ ਫਿਲਹਾਲ 4-5 ਘੰਟਿਆਂ ਤੱਕ ਧੁੰਦ ਇਸੇ ਤਰ੍ਹਾਂ ਛਾਈ ਰਹੇਗੀ, ਬਾਅਦ ਦੁਪਹਿਰ ਤੋਂ ਬਾਅਦ ਧੁੰਦ ਤੋਂ ਰਾਹਤ ਮਿਲਣ ਦੀ ਉਮੀਦ ਹੈ ਜੀ। ਤੇ ਅਗਲੇ 24 ਘੰਟਿਆਂ ਤੱਕ ਮੌਸਮ ਦੇ ਵਿੱਚ ਕੋਈ ਬਦਲਾਅ ਨਹੀਂ ਹੈ ਜੀ, ਧੁੱਪ ਚੜ੍ਹੇਗੀ ਤੇ ਬੱਦਲਵਾਈ ਵਾਲਾ ਕੋਈ ਮਾਹੌਲ ਨਹੀਂ ਹੈ ਆਉਣ ਵਾਲੇ 3-4 ਦਿਨਾਂ ਤੱਕ। ਤੇ ਉਸ ਤੋਂ ਬਾਅਦ 8-9 ਤਰੀਕ ਨੂੰ ਇੱਕ ਪੱਛਮੀ ਸਿਸਟਮ ਦਸਤਕ ਦਊਗਾ ਪਹਾੜਾਂ ਦੇ ਉੱਤੇ ਤੇ ਉਹਦੇ ਸਦਕਾ ਹਲਕੇ ਮੀਂਹ ਤੋਂ ਕਿਤੇ ਕਿਤੇ ਦਰਮਿਆਨੇ ਮੀਂਹ ਜਿਹੜੇ ਆ ਪੈ ਸਕਦੇ ਨੇ। ਤੇ ਬਾਕੀ ਫਿਲਹਾਲ ਜਿਹੜਾ ਆਉਣ ਵਾਲੇ 3-4 ਦਿਨਾਂ ਦੇ ਦੌਰਾਨ ਮੌਸਮ ਹੈ ਜਿਹੜਾ ਸਾਫ਼ ਰਹੂਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।